ਸਤਿ ਸ਼੍ਰੀ ਅਕਾਲ ਜੀ। ਇਹ ਆਪਣੇ ਡਾਕਟਰ ਗੋਲੂ ਕਿਆਂ ਤੋਂ ਬਾਬੂ ਰਾਮ ਸੰਧਾ ਜੀ, ਇਹ ਬਹੁਤ ਹੀ ਚੰਗਾ ਕੰਮ ਕਰ ਰਹੇ ਨੇ ਪਿਛਲੇ ਕਈ ਟਾਈਮ ਤੋਂ, ਇੱਕ ਮਹੀਨਾ ਲਗਭਗ ਹੋ ਗਿਆ।
ਸੰਧਾ ਨਹੀਂ, 18 ਸਾਲ ਹੋ ਗਏ ਜੀ, 18 ਸਾਲ, 14,000 ਆਪਣਾ 14 ਰੁੱਖ ਹੋ ਗਏ।
ਹਾਂਜੀ, ਅੱਛਾ ਅੱਛਾ, ਹੁਣ ਅੱਛਾ ਜੀ, ਉਹ ਕਿਉਂਕਿ ਅਸੀਂ ਮੋਬਾਇਲ 'ਤੇ ਵੇਖਿਆ ਨਾ ਵੀ ਥੋੜ੍ਹਾ ਟਾਈਮ ਹੋ ਗਿਆ ਪਹਿਲਾਂ ਤੋਂ, ਪਹਿਲਾਂ ਨਹੀਂ, ਹਾਂ
ਹਾਂ ਹਾਂਜੀ ਹਾਂਜੀ ਹਾਂ, ਬਾਕੀ ਉਹ ਤੁਸੀਂ ਵੀਡੀਓ ਵੇਖੀ ਹੋਣੀ ਜਿਹਦਾ 14,500 14,000 ਪਲੱਸ ਹੋ ਚੱਲਿਆ ਆਪਣਾ ਟੋਟਲ।
ਪਹਿਲਾਂ ਨਹੀਂ ਵੇਖਿਆ।
ਹਾਂਜੀ
ਹਾਂਜੀ, ਇਹ ਉਪਰਾਲਾ ਕੋਈ ਹੋਰ ਨਹੀਂ ਕਰ ਰਹੇ, ਇਹ ਆਪਣੇ ਵਾਤਾਵਰਨ ਵਾਸਤੇ, ਆਪਣੇ ਵਾਸਤੇ ਕਰ ਰਹੇ ਨੇ ਵੀ ਦਰੱਖਤ ਵੱਧ ਤੋਂ ਵੱਧ ਲੱਗਣ, ਜੋ ਕਿ ਆਪਣੇ ਲਈ ਬਹੁਤ ਜ਼ਰੂਰੀ ਹੈ ਅੱਜ ਦੇ ਟਾਈਮ 'ਚ, ਕਿਉਂਕਿ ਅੱਜ ਦੇ ਟਾਈਮ 'ਚ ਜੋ ਇੰਨੇ ਏਸੀ ਦੀ ਮਾਤਰਾ ਵੱਧ ਗਈ ਹੈ, ਉਹਦੇ ਕਾਰਨ ਆਪਾਂ ਨੂੰ ਵੀ ਨੁਕਸਾਨ ਹੈ ਅਤੇ ਜਾਨਵਰਾਂ ਨੂੰ ਵੀ ਨੁਕਸਾਨ ਹੈ। ਹੁਣ ਡਾਕਟਰ ਸਾਹਿਬ ਮਾੜਾ ਜਿਹਾ ਬੋਲਣਗੇ।
ਬਿਲਕੁਲ, ਹਰੇਕ ਚੀਜ਼ ਨੂੰ, ਕਿਉਂਕਿ ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਆਪ ਜਾਣੀ ਜਾਣ ਡਾਕਟਰ ਬਾਬੂ ਰਾਮ ਸੰਧਾ ਗੋਲੂ ਕੇ, ਤੇ YouTube channel ਹੈਗਾ ਆਪਣਾ Sandha Babu Golu ke। ਤੇ ਮੈਂ 18 ਸਾਲ ਹੋ ਗਏ ਮੈਨੂੰ ਜੀ ਇਹ ਕੰਮ ਕਰਦੇ ਰੁੱਖ ਲਾਉਣ ਦਾ ਜੀ।
ਬਹੁਤ ਵਧੀਆ, ਬਹੁਤ
ਤੇ ਅਸੀਂ 14,000 ਤਕਰੀਬਨ ਰੁੱਖ ਲਾ ਚੁੱਕੇ ਹਾਂ ਜੀ। ਕਿਉਂ? ਇਹ ਮੇਰਾ ਇਕੱਲੇ ਦਾ ਫਾਇਦਾ ਨਹੀਂ ਜੀ, ਇਹ ਹਰੇਕ ਪਸ਼ੂ ਦਾ, ਹਰੇਕ ਇਨਸਾਨ ਦਾ, ਰੁੱਖਾਂ ਦਾ ਵੀ ਫਾਇਦਾ ਜੀ।
ਹਾਂਜੀ ਹਾਂਜੀ। ਤੁਸੀਂ ਆਹ ਵੇਖ ਲਓ ਵੀ ਗੱਡੀ 'ਤੇ ਜਾਂਦੇ ਨੇ ਅਤੇ ਵਿੱਚ 24 ਘੰਟੇ, 24 ਘੰਟੇ ਸਰਵਿਸ ਵੀ ਰੁੱਖਾਂ ਦੀ ਇਹਨਾਂ ਕੋਲ ਹੁੰਦੀ ਹੁੰਦੀ ਵੀ ਰੁੱਖ ਇਹ ਖਤਮ ਨਹੀਂ ਹੋਣ ਦਿੰਦੇ।
ਵਿੱਚ ਖੋਲਣਾ ਬਾਰੀ ਲਾਓ।
ਵੀ ਤੁਸੀਂ ਆਪ ਹਿਸਾਬ ਲਾ ਲਓ ਵੀ
ਬਾਕੀ ਇੱਕ ਹੋਰ ਸੇਵਾ ਕਰੀ ਦੀ ਪੈਟਰੋਲ ਦੀ,
ਪੈਟਰੋਲ ਦੀ ਕਿਵੇਂ ਜੀ?
ਪੈਟਰੋਲ ਕਿਸੇ ਖਤਮ ਹੋ ਜਾਵੇ ਨਾ, ਆ ਪਿੱਛੇ ਵੀਡੀਓ ਨਾ,
ਹਾਂਜੀ ਹਾਂਜੀ ਹਾਂਜੀ।
ਪੈਟਰੋਲ ਕਿਸੇ ਮੋਟਰਸਾਈਕਲ ਮੁੱਕ ਜਾਵੇ,
ਹਾਂ, ਕਿਸੇ ਕਿਸੇ ਦਾ ਰਾਹ 'ਚ ਪੈਟਰੋਲ ਮੁੱਕ ਜਾਵੇ, ਉਹ ਵੀ ਸੇਵਾ। ਵੇਖੋ, ਆਹ ਵੇਖੋ, ਨਾਲ ਉਹਨਾਂ ਨੇ ਰੱਖਿਆ ਹੋਇਆ ਦਰਖਤ ਲਾਉਣ ਵਾਸਤੇ,
ਹਾਂਜੀ ਨਾਲ ਬੱਚਿਆਂ ਨੂੰ ਟੌਫੀਆਂ ਵੰਡੀ ਦੀਆਂ ਜੀ।
ਤਾਂ ਬੱਚਿਆਂ ਨੂੰ ਟੌਫੀਆਂ ਵੀ ਵੰਡਦੇ ਨੇ।
ਬੜੀ ਸੇਵਾ ਕਰ ਰਹੇ ਹਾਂ ਜੀ ਰੱਬ ਦੀ ਕਿਰਪਾ ਨਾਲ ਜੀ।
ਆਹ ਵੇਖੋ, ਹੁਣ ਮਾੜਾ ਜਿਹਾ ਹੋਰ ਦੱਸ।
ਬਾਕੀ ਤੁਹਾਡਾ ਸਾਥ ਚਾਹੀਦਾ ਜੀ, ਤੇ ਦੋ ਦੋ ਰੁੱਖ ਲਾ ਦਿਓ ਨਾ, ਤੁਸੀਂ ਫੋਨ ਕਰੋ, ਰੁੱਖ ਤੁਹਾਡੇ ਘਰੇ ਪਹੁੰਚ ਜਾਂਦੇ।
ਹਾਂਜੀ ਹਾਂਜੀ, ਸਾਰੇ। ਹਾਂਜੀ ਹਾਂਜੀ,
ਇਹ ਹੁਣ ਸਰਦਾਰ ਜੀ ਨੇ, ਸਰਸੇ ਵਾਲੇ ਨੇ, ਮੇਰਾ ਨੰਬਰ ਹੈ 9855055401।
ਮਾੜਾ ਨੰਬਰ ਬੋਲ ਦਿਓ ਆਪਦਾ।
ਇਹਨਾਂ ਫੋਨ ਕੀਤਾ, ਅੱਜ ਹਫ਼ਤਾ ਹੋ ਗਿਆ, ਅੱਜ ਨੇ ਵਾਰੀ ਆਈ ਏ ਤੇ ਅੱਜ ਨੇ ਰੁੱਖ ਦੇ ਕੇ ਜਾਵਾਂਗਾ।
ਹੂੰ ਹੂੰ ਹੂੰ।
ਤੇ ਬਾਕੀ ਤੁਸੀਂ ਫੋਨ ਕਰੋ, ਰੁੱਖ ਤੁਹਾਡੇ ਘਰੇ ਆ ਜਾਣਗੇ। ਨੰਬਰ ਤੁਹਾਨੂੰ ਪਤਾ ਹੀ 9855055401, ਦੁਬਾਰਾ ਫਿਰ ਦੱਸ ਰਿਹਾ, ਤੁਸੀਂ ਫੋਨ ਕਰੋ
ਹੋਰ ਸਾਰੇ ਇਲਾਕੇ ਦੇ ਬੰਦੇ ਫੋਨ ਕਰਦੇ ਨੇ, ਜੋ ਵੀ ਇਹਨਾਂ ਨੂੰ ਜਾਣਦੇ ਨੇ, ਇਹਨਾਂ ਦੇ ਘਰੋਂ ਜਾ ਕੇ ਵੀ ਦਰਖਤ ਲੈਂਦੇ ਨੇ ਅਤੇ ਇਹ ਆਪ ਵੀ ਜਾ ਕੇ ਦੇ ਕੇ ਆਉਂਦੇ ਨੇ।
ਤੇ ਹਾਂਜੀ ਹਾਂਜੀ
ਅਤੇ ਜਦੋਂ ਵੀ ਕੋਈ ਰਾਹ 'ਚ ਮਿਲਦਾ ਉਹਨਾਂ ਨੂੰ ਵੀ ਕਹਿੰਦੇ ਵੀ ਨੇ ਵੀ ਤੁਸੀਂ ਰੁੱਖ ਲਾਓ, ਜ਼ਰੂਰ ਲਾਓ, ਰੁੱਖ ਆਪਣੇ ਲਈ ਚਾਹੀਦੇ ਵੀ ਬਹੁਤ ਜ਼ਰੂਰੀ ਨੇ।
ਵੀ ਰੁੱਖ ਲਾਓ। ਹਾਂਜੀ ਹਾਂਜੀ, ਤੇ ਬਾਕੀ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ।
ਹਾਂਜੀ ਹਾਂਜੀ
ਜੇ ਮੰਨ ਲਓ ਤੁਸੀਂ 20 ਬੰਦੇ ਨੂੰ ਭੇਜੋਗੇ, ਵਿੱਚੋਂ 10 ਬੰਦੇ ਵੀ ਤਿਆਰ ਹੋਣ, ਦੋ ਰੁੱਖ ਲਾ ਦੇਣ, ਤੇ ਹਿਸਾਬ ਲਾ ਲਓ ਕਿੰਨੇ ਰੁੱਖ ਲੱਗ ਗਏ ਨੇ।
ਹਾਂਜੀ ਹਾਂਜੀ। ਬਹੁਤ ਵਧੀਆ, ਬਹੁਤ
ਬੜੀ ਮਿਹਰਬਾਨੀ, ਸਾਥ ਦਿਓ।
ਹਾਂਜੀ ਹਾਂਜੀ,
ਤੇ ਅਸੀਂ ਆਪਦੀ ਨਰਸਰੀ ਤਿਆਰ ਕਰ ਰਹੇ ਹਾਂ ਜੀ, ਪਿੰਡ ਲਾੜੀਏ।
ਬਿਲਕੁਲ ਬਿਲਕੁਲ। ਅੱਛਾ, ਲਾੜੀਆਂ ਜੀ, ਚਲੋ ਧੰਨਵਾਦ, ਠੀਕ।
ਹਾਂਜੀ ਹਾਂਜੀ, ਬਹੁਤ ਵਧੀਆ, ਠੀਕ ਹੈ ਜੀ, ਮਿਹਰਬਾਨੀ ਜੀ।